ਆਦਿ ਸੱਚ, ਜੁਗਾਦਿ ਸੱਚ, ਹੈ ਭਿ ਸੱਚ, ਨਾਨਕ ਹੋਸੀ ਭੀ ਸੱਚ। ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ। ਧੁਰ ਕੀ ਬਾਣੀ ਆਈ ਤੇ ਸਗਲੀ ਚਿੰਤ ਮਿਟਾਈ। ਗੁਰਬਾਣੀ ਗਾਵੋ ਭਾਈ, ਉਹ ਸਭ ਸਦਾ ਸੁਖਦਾਈ। ਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ। ਸਤਿਗੁਰ ਕੀ ਬਾਣੀ ਸਤ ਸਤ ਕਰ ਜਾਣੋ ਗੁਰ ਸਿੱਖੋ। ਹਰ ਕਰਤਾ ਮੋਹ ਆਪ ਕਢਾਏ, ਹਰ ਕਰਤਾ ਮੋਹ ਆਪ ਕਢਾਏ। ਵਾਹਿਗੁਰੂ ਜੀ। ਜਿਉ ਜਾਣੋ ਤਿਉ ਰਾਖ ਹਰ ਪ੍ਰਭ ਤੇਰਿਆ। ਕੇਤੇ ਗੁਣ ਅਸੰਖ ਅਵਗੁਣ ਮੇਰਿਆ। ਅਸੰਖ ਅਵਗੁਣ ਖਸੇ ਪ੍ਰੇਰੇ, ਨਿਤ ਪ੍ਰਤ ਪ੍ਰਤ ਭੂਲੀਐ। ਹੋ ਬਕਨ ਬਿਕਰਾਲ ਮਾਇਆ ਤੋ ਪ੍ਰਸਾਦੀ ਘੂਲੀਐ। ਲੂ ਕਸ ਵਿਕਾਰ ਵਿਖੜੇ ਪਨੇਰ ਹੂੰ ਤੇ ਨੇਰਿਆ। ਬਿਨਵੰਤ ਨਾਨਕ ਦਇਆ ਧਾਰੋ, ਕਾਰ ਭਵ ਜਲ ਫੇਰਿਆ। ਇਕ ਓੰਕਾਰ ਸਤਿਨਾਮ। ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ। ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀਓ। ਸਤਿਨਾਮ। ਬਿਲਾਵਲ ਮਹੱਲਾ ਪਹਿਲਾ। ਮਨ ਮੰਦਰ ਤਨ ਬੇਸ ਕਲੰਦਰ, ਘਟੀ ਤੀਰਥ ਨਾਵਾ। ਏਕ ਸਦ ਮੇਰੇ ਪ੍ਰਾਨ ਬਸਤ ਹੈ, ਬਹੁਰ ਜਨਮ ਨ ਆਵਾ।
ਮਨ ਮੰਦਰ ਤਨ ਬੇਸ ਕਲੰਦਰ, ਘਟੀ ਤੀਰਥ ਨਾਵਾ। ਏਕ ਸਦ ਮੇਰਾ ਪ੍ਰਾਨ ਬਸਤ ਹੈ, ਬਹੁਰ ਜਨਮ ਨ ਆਵਾ। ਮਨ ਬੇਦਿਆ ਦਿਆਲ ਸੇਤੀ ਮੇਰੀ ਮਾਈ, ਕੌਣ ਜਾਣੈ ਪੀਰ ਪਰਾਈ। ਹਮ ਨਾਹੀ ਚਿੰਤ ਪਰਾਈ। ਰਹਾਉ। ਅਗਮੈ ਗੋਚਰ ਲਖ ਪਾਰਾ, ਚਿੰਤਾ ਕਰੋ ਹਮਾਰੀ। ਜਥਲ ਮਹੀਅਲ ਭਰਪੁਰ ਲੀਨਾ, ਘਟ ਘਟ ਜੋਤ ਤੁਮਾਰੀ। ਸਿੱਖ ਮਤ ਸਭ ਬੁੱਧ ਤੁਮਾਰੀ, ਮੰਦਰ ਸ਼ਾਵਾ ਤੇਰੇ। ਤੁਝ ਬਿਨ ਅਵਰ ਨ ਜਾਣਾ, ਮੇਰੇ ਸਾਹਿਬਾ ਗੁਣ ਗਾਵਾ ਨਿਤ ਤੇਰੇ। ਜੀ ਜੰਤ ਸਭ ਸਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਜੋ ਜੋ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਜੀ ਜੰਤ ਸਭ ਸਰਨ ਤੁਮਾਰੀ, ਸਰਬ ਚਿੰਤ ਤੁਧ ਪਾਸੇ। ਜੋ ਜੋ ਭਾਵੈ ਸੋਈ ਚੰਗਾ, ਇਕ ਨਾਨਕ ਕੀ ਅਰਦਾਸੇ। ਬਿਲਾਵਲ ਮਹੱਲਾ ਪਹਿਲਾ। ਆਪੇ ਸਦ ਆਪੇ ਨੀਸਾਨ, ਆਪੇ ਸੁਰਤਾ ਆਪੇ ਜਾਨ। ਆਪੇ ਸ਼ਬਦ ਆਪੇ ਨੀਸਾਨ, ਆਪੇ ਸੁਰਤਾ ਆਪੇ ਜਾਨ। ਆਪੇ ਕਰ ਕਰ ਵੇਖੈ ਤਾਨ, ਤੂੰ ਦਾਤਾ ਨਾ ਪਰਵਾਨ। ਐਸਾ ਨਾਮ ਨਿਰੰਜਨ ਦੇਉ, ਹਉ ਜਾਚਕ ਤੂੰ ਲਖ ਭਇਓ। ਰਹਾਉ। ਮਾਇਆ ਮੋਹ ਤਰਕਟੀ ਨਾਰ, ਭੂੰਡੀ ਕਾਮਨ ਕਾਮਨ ਆਰ। ਰਾਜ ਰੂਪ ਝੂਠਾ ਦਿਨ ਚਾਰ, ਨਾ ਮਿਲੈ ਚਾਨਣ ਅੰਧਿਆਰ। ਚਖ ਛੋਡੀ ਸਹਸਾ ਨਹੀਂ ਕੋਏ, ਬਾਪ ਦਿਸੈ ਬੇਜਾਤ ਨਾ ਹੋਏ। ਏਕੇ ਕੋ ਏਕੇ ਕੋ ਨਾਹੀ ਪਉ ਕੋਏ, ਕਰਤਾ ਕਰੇ ਕਰਾਵੈ ਸੋਏ। ਸ਼ਬਦ ਮੋਏ ਮਨ ਮਨ ਤੇ ਮਾਰਿਆ, ਠਾਕਰੇ ਮਨ ਸਾਚੈ ਧਾਰਿਆ। ਅਬ ਨ ਸੂਝੈ ਗੁਰ ਕੋ ਵਾਰਿਆ, ਨਾਨਕ ਨਾਮ ਰਤੇ ਨਿਸਤਾਰਿਆ। ਸਦ ਮੋਏ ਸਦ ਮੋਏ ਮਨ ਮਨ ਤੇ ਮਾਰਿਆ, ਠਾਕਰੇ ਮਨ ਸਾਚੈ ਧਾਰਿਆ। ਅਬ ਨ ਸੂਝੈ ਗੁਰ ਕੋ ਵਾਰਿਆ, ਨਾਨਕ ਨਾਮ ਰਤੇ ਨਿਸਤਾਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮਤਿ ਅਨੁਸਾਰ ਜੋ ਟਕਸਾਲ ਦੇ ਵਿਚਾਰ ਹਨ, ਉਹਨਾਂ ਵਿਚਾਰਾਂ ਦੁਆਰਾ ਸੋ ਕਥਾ ਆਰੰਭ ਕੀਤੀ ਜਾਂਦੀ ਹੈ। ਜਦੋਂ ਕਥਾ ਆਰੰਭ ਕਰਨੀ ਹੋ, ਉਸ ਤੋਂ ਪਹਿਲਾਂ 10 ਪ੍ਰਸ਼ਨ ਹਨ। ਦਰਸ਼ਨ 10 ਪ੍ਰਸ਼ਨਾਂ ਦਾ ਸਮਾਧਾਨ ਇਹ ਉੱਤਰ ਦੇਣਾ। ਦਸਾਂ ਪਰ ਉੱਤਰ ਦੇ ਕੇ ਫੇਰ ਟਕਸਾਲ ਦਾ ਕਥਾ ਆਰੰਭ ਮਹਾਤਮਾ ਲੋਕ ਕਰਦੇ ਆ। 10 ਪ੍ਰਸ਼ਨ। ਗੁਰੂ ਨਾਨਕ ਦੇਵ ਜੀ ਕਿਹਦੇ ਅਵਤਾਰ ਸਨ? ਸੋ ਕਿਉਂ ਨਾ ਕੀਤੇ ਜਦੋਂ ਚਾਰੇ ਯੁੱਗਾਂ ਦੇ ਚਾਰੇ ਵੇਦ ਹੈ, ਫਿਰ ਬਾਣੀ ਕਿਉਂ ਉਚਾਰਨ ਕੀਤੀ? ਇਹ ਪ੍ਰਸ਼ਨ। ਗੁਰੂ ਸਾਹਿਬ ਜੀ ਕਿਹੜੇ ਅਵਤਾਰ ਹੈ? ਅੰਸ਼ ਅਵਤਾਰ, ਹਵੇਸਾ ਅਵਤਾਰ, ਕਲਾ ਅਵਤਾਰ, ਕਾਰਨ ਅਵਤਾਰ। ਚਾਰ ਪ੍ਰਕਾਰ ਦੇ ਅਵਤਾਰ ਹੁੰਦੇ ਆ: ਹਵੇਸਾ ਅਵਤਾਰ, ਕਲਾ ਅਵਤਾਰ, ਕਾਰਨ ਅਵਤਾਰ, ਨਿਤ ਅਵਤਾਰ। ਇਹ ਪ੍ਰਸ਼ਨ ਹੈ। ਇਸੇ ਤਰ੍ਹਾਂ ਜਦੋਂ ਚਾਰੇ ਵੇਦ ਸਨ, ਗੁਰਬਾਣੀ ਕਿਉਂ ਉਚਾਰਨ ਕੀਤੀ? ਜਾਂ ਤੁਹਾਡਾ ਮਤ, ਜੋ ਤੁਹਾਡਾ ਮਤ ਹੈ ਗੁਰਮਤਿ ਜਿਹਨੂੰ ਕਹਿੰਦੇ ਆਪਾਂ, ਨਾਸਤਿਕ ਮਤ ਹੈ ਕਿ ਆਸਤਿਕ ਮਤ ਹੈ? ਇਸ ਤਰ੍ਹਾਂ ਦੇ ਇਹ ਬਾਣੀ ਕਿੱਥੇ ਉਚਾਰਨ ਕੀਤੀ, ਇਹ ਪ੍ਰਸ਼ਨ ਹੈ। ਇਸ ਤਰ੍ਹਾਂ ਦੇ ਪ੍ਰਸ਼ਨਾਂ ਦਾ ਸਮਾਧਾਨ ਕੀਤਾ ਜਾ। ਹੁਣ ਆਪਾਂ ਸਮਾਂ ਨਾ ਲਾਈਏ, ਸਿਰਫ ਮੂਲ ਮੰਤਰ ਦੇ ਅਰਥ ਕਰਕੇ ਨਾ, ਮੂਲ ਮੰਤਰ ਅਰਥ ਕਰਨ ਤੋਂ ਬਾਅਦ ਉਹ ਫਿਰ ਸਮਾਪਤੀ ਹੋਵੇਗੀ, ਕਿਉਂਕਿ ਸਮਾਂ ਆਪਾਂ ਨਹੀਂ ਲਾਉਣਾ ਬਹੁਤਾ। ਫਿਰ ਹੌਲੀ ਹੌਲੀ ਪ੍ਰਸ਼ਨਾਂ ਦਾ ਉੱਤਰ ਅਤੇ ਨਾਲ ਹੀ ਫਿਰ ਜਪਜੀ ਸਾਹਿਬ ਦੀ ਕਥਾ ਆਰੰਭ ਹੋ ਜਾਏਗੀ, ਗੁਰੂ ਕਿਰਪਾ ਕਰਨ। ਜਿਵੇਂ ਭਾਈ ਸਾਹਿਬ ਜੀ ਫਰਮਾਉਂਦੇ ਹੈ, ਗੁਰਬਾਣੀ ਵਿਚਾਰੀਐ ਹੋਏ ਰਸਨਾਈ ਮਿਟੈ ਅੰਧੇਰਾ। ਰਸਨਾਈ ਨਾਮ ਹੈ ਪ੍ਰਕਾਸ਼ ਦਾ। ਜਿਸ ਤਰ੍ਹਾਂ ਪ੍ਰਕਾਸ਼ ਹੋਣ ਤੋਂ ਹਨੇਰਾ ਦੂਰ ਹੋ ਜਾਂਦਾ ਹੈ, ਸੋ ਮਹਾਰਾਜ ਫਰਮਾਉਂਦੇ ਹੈ। ਵਾਹਿਗੁਰੂ ਜੀ।
ਆਪ ਪਾਠ ਕਰ ਦਿੰਦੇ ਸੁਖਦੀਪ ਸਿੰਘ।
ਹੈਂ?
ਸੁਖਦੀਪ ਸਿੰਘ ਪਾਠ ਕਰ ਦਿੰਦੇ।
ਅੱਛਾ। ਕਰੋ। ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਜੀਓ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ।
ਠੀਕ ਹੈ। ਸ਼ਬਦ।
ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਪੜ੍ਹੋ ਇੱਕ ਓੰਕਾਰ।
ਇੱਕ ਓੰਕਾਰ।
ਇੱਕ ਇੱਕ ਜੋ ਅਦਵੈਤ ਰੂਪ ਹੈ, ਜਾਤੀ ਵਿਜਾਤੀ ਸੁਗਤ ਭੇਦ ਰਹਿਤ ਇੱਕ ਹੈ। ਓੰਕਾਰ ਕਹੀਏ ਸਰਬ ਦਾ ਪ੍ਰਕਾਸ਼ ਹੈ। ਪ੍ਰਥਮ ਓੰਕਾਰ ਤਨ ਕਹਾ, ਜਾਤੇ ਪੂਜਾ ਤਤੁ ਰਹਾ। ਓੰਕਾਰ ਕੀ ਉਤਪਾਤੀ, ਓਮ ਸ਼ਬਦ ਤੋਂ ਇਹ ਦੁਨੀਆ ਦੀ ਪੈਦਾਇਸ਼ ਹੋਣਾ ਕੀਤੀ। ਉਸੇ ਭਾਵ ਵਿੱਚ ਮਹਾਰਾਜ ਇੱਥੇ ਓੰਕਾਰ ਕਹਿ ਕੇ ਦਰਸਾ ਰਹੇ ਹਨ।
ਸਤਨਾਮ।
ਸਤ ਸੱਚਾ ਹੈ, ਨਾਮ ਪ੍ਰਸਿੱਧ ਰੂਪ ਕਰਕੇ ਹੈ।
ਕਰਤਾ ਪੁਰਖ।
ਕਰਤਾ ਸਾਰੇ ਸੰਸਾਰ ਨੂੰ ਕਰਨ ਵਾਲਾ ਹੈ। ਫਿਰ ਪੁਰਖ ਪੂਰਨ ਹੈ, ਆਪਣੇ ਕਾਰਜ ਮੈਂ ਆਪ ਸਮਾਇਆ। ਜਿਹੜੇ ਕਾਰਜ ਤੋਂ ਸਾਰੇ ਕਰਤੇ ਵੱਖਰੇ ਹੈ। ਘੁਮਿਆਰ ਲੋਕ ਭਾਂਡੇ ਦੇ ਕਰਤੇ ਹੈ, ਪਰ ਭਾਂਡੇ ਵੱਖਰੇ ਹੈ। ਜੁਲਾਹੇ ਲੋਕ ਬਸਤਰ ਦੇ ਕਰਤੇ ਹੈ, ਬਸਤਰ ਬਹੁਤ ਵਧੀਆ ਬਣਾਉਂਦੇ ਹੈ, ਪਰ ਵੱਖਰੇ ਹੈ। ਜਿੰਨੇ ਵੀ ਕਰਤੇ ਸਮਝੋਗੇ ਨਾ, ਉਹ ਕਾਰਜ ਤੋਂ ਵੱਖਰੇ ਹੈ। ਪਰਮਾਤਮਾ ਦਾ ਕਾਰਜ ਹੈ ਸੰਸਾਰ, ਇਸ ਵਿੱਚ ਉਹ ਆਪ ਹੀ ਮਿਲਾ ਜਾਣਨਾ ਕਰੋ।
ਨਿਰਭਉ।
ਨਿਰਭਉ ਸਾਰੀ ਦੁਨੀਆ ਭੈ ਵਿੱਚ ਹੈ, ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ। ਪਰ ਪਰਮੇਸ਼ਰ ਇੱਕ ਨਿਰਭਉ ਸਰੂਪ ਹੈ, ਉਹ ਕਿਸੇ ਦਾ ਭੈ ਨਹੀਂ ਕਰਨਾ ਕਰਦਾ।
ਨਿਰਵੈਰ।
ਨਿਰਵੈਰ ਬੈਰ ਤੋਂ ਰਹਿਤ ਹੈ। ਸਾਰੇ ਕੋਈ ਦਾ ਕਿਸੇ ਦਾ ਵੈਰ ਹੈ, ਕਿਸੇ ਦਾ ਕਿਸੇ ਨਾਲ ਵੈਰ ਹੈ, ਪਰ ਪਰਮੇਸ਼ਰ ਦਾ ਕਿਸੇ ਨਾਲ ਵੈਰ ਨਹੀਂ, ਵੈਰ ਤੋਂ ਰਹਿਤ ਜਾਣਨਾ ਕਰੋ।
ਅਕਾਲ
ਉਹਦਾ ਮੂਰਤ ਹੈ ਪਰਮਾਤਮਾ ਦਾ ਕਾਲ ਤੋਂ ਰਹਿਤ। ਕਾਲਨ ਕੋ ਕਾਲ ਮਹਾਕਾਲ ਹੂੰ ਕੇ ਕਾਲ ਹੈ, ਉਹ ਕਾਲ ਦਾ ਵੀ ਕਾਲ ਕਰਨ ਵਾਲਾ ਹੈ। ਐਸਾ ਮੂਰਤ ਉਹ ਸਰੂਪ ਪਰਮਾਤਮਾ ਦਾ ਐਸੇ ਨਿਸ਼ਚੈ ਕਰਨਾ ਕਰੀਏ।
ਅਜੂਨੀ
ਅਜੂਨੀ ਜਨਮਾ ਹੈ, ਨਾ ਇਸ ਬਾਪ ਨ ਮਾਏ ਕਿੰਤੂ ਜਾਇਆ। ਉਹਦੀ ਮਾਤਾ ਨਹੀਂ ਕੋਈ ਕਹੀ ਜਾਂਦੀ, ਉਹਦਾ ਪਿਤਾ ਵੀ ਕੋਈ ਕਿਹਾ ਨਹੀਂ ਜਾ ਸਕਦਾ। ਅਜੂਨੀ ਅਜਨਮਾ ਸਰੂਪ ਕਰਕੇ ਹੈ।
ਸੈਭੰ
ਸੈਭੰ ਭਇੰ, ਸੈਭੰ ਸਵੈੰ ਭਇੰ, ਆਪਣੇ ਆਪ ਤੋਂ ਪ੍ਰਕਾਸ਼ ਰੂਪ ਹੈ। ਸਵੈ ਸਵੈ ਆਪਣੇ ਆਪ, ਭਇੰ ਪ੍ਰਕਾਸ਼। ਸੋ ਬਾਕੀ ਸਾਰੇ ਕਰਤੇ ਪੈ ਵਿੱਚ ਹੈ। 6 ਜੋਤੀ ਮੰਨਦੇ ਆ, 6 ਸੂਰਜ, ਚੰਦਰਮਾ, ਤਾਰੇ, ਬਿਜਲੀ ਅਤੇ ਬੁੱਧੀ। ਇਹ 6 ਜੋਤੀ ਹੈ ਜਿਹੜੇ ਨਾ ਕਈ ਚਟਾਨਾਂ ਵੀ ਮੰਨਦੇ ਆ ਗ੍ਰੰਥਕਾਰ। ਚਲੋ ਰਹੋ ਵਿਚਾਰ। ਇਹ ਪਰਤੇ ਪ੍ਰਕਾਸ਼ ਹੈ। ਜਦੋਂ ਮਹਾਂਪਰਲ ਹੋ ਜਾਣੀ ਹੈ ਉਦੋਂ ਕਰਤਾ ਪਰਮੇਸ਼ਰ ਪ੍ਰਕਾਸ਼ ਰੂਪ ਰਹੇਗਾ ਕਿ ਭੈ ਸੂਰਜ ਚੰਦ ਆ ਸਾਰੇ ਕਾਲੇ ਪੁੱਠੇ ਤੇ ਵਰਗੇ ਹੋ ਜਾਣਗੇ। ਇਸ ਕਰਕੇ ਸੈਭੰ ਸੋਇ ਆਪਣੇ ਆਪ ਪ੍ਰਕਾਸ਼ ਰੂਪ ਕਰਕੇ ਜਾਣਨਾ ਕਰੋ।
ਗੁਰ ਪ੍ਰਸਾਦ
ਗੁਰੂ ਚੇਤਨ ਹੈ, ਪ੍ਰਸਾਦ ਕਈ ਆਨੰਦ ਰੂਪ ਕਰਕੇ ਹੈ।
ਜਪ।
ਜਪ ਜਪਣੇ ਯੋਗ ਹੈ। ਇਹ ਕਿਵੇਂ ਹੈ? ਇਹ ਊਂ ਵਿਚਾਰ ਹੈ, ਜਦੋਂ ਮਹਾਰਾਜ ਸੱਦਾ ਦਿੱਤਾ ਵਰੁਣ ਦੇਵਤਾ ਦੁਆਰਾ, ਉਹ ਵਰੁਣ ਦੇਵਤਾ 2 ਵਜੇ ਇਸ਼ਨਾਨ ਕਰਨ ਆਉਣਗੇ ਗੁਰੂ ਨਾਨਕ ਦੇਵ ਮਹਾਰਾਜ, ਸਾਡੇ ਵੱਲੋਂ ਸੁਨੇਹਾ ਦੇ ਦੇਣਾ ਕਿ ਸਾਡੇ ਪਾਸ ਸੱਚਖੰਡ ਆਓ। ਤਾਂ ਮਹਾਰਾਜ ਚੁੱਭਾ ਮਾਰਿਆ, ਹੱਥ ਜੋੜ ਕੇ ਨਮਸਕਾਰ ਕੀਤੀ ਵਰੁਣ ਦੇਵਤੇ ਕਿ ਮਹਾਰਾਜ ਤੁਹਾਨੂੰ ਅਕਾਲ ਪੁਰਖ ਸੱਦਿਆ ਹੈ। ਤਾਂ ਮਹਾਰਾਜ ਜੀ ਬੇਈ ਨਦੀ ਦੁਆਰਾ ਹੀ ਸੱਚਖੰਡ ਪਹੁੰਚ ਗਏ। ਅੱਗੋਂ ਅਕਾਲ ਪੁਰਖ ਅੰਤਰਜਾਮੀ ਪਰਮਾਤਮਾ ਮਿਲਣਾ ਕੀਤੇ, ਬੜੇ ਖੁਸ਼ ਹੋਏ। ਆਹ ਤੁਸੀਂ ਕੀ ਕੀਤਾ ਜੇ? ਦੁਨੀਆ ਮੱਚ ਤਰ ਰਹੀ ਹੈ, ਕਲਯੁਗ ਨੇ ਬੜਾ ਜ਼ੋਰ ਪਾ ਲਿਆ ਅਤੇ ਦੁਨੀਆ ਬਹੁਤ ਦੁਖੀ ਹੈ। ਤੁਸੀਂ ਦੁਕਾਨ ਪਾ ਲਈ ਹੈ, ਵਿਆਹ ਕਰਾ ਲਿਆ, ਬੱਚੇ ਪੈਦਾ ਕਰ ਲਏ, ਇਹ ਸਾਰੇ ਕਰਦੇ ਹੈ। ਤੁਸੀਂ ਕੀ ਕੀਤਾ? ਮਹਾਰਾਜ ਹੁਕਮ ਹੀ ਕੀਤਾ, ਹੁਕਮ ਦੇ ਮਾਲਕ ਹੋ। ਇਹ ਕਹੇ ਅਸੀਂ ਮਾਤ ਲੋਕ ਦੀ ਮਰਜ਼ਾਦਾ ਗੁਰੂ ਧਾਰਨ ਕਰੀਦਾ, ਅਸੀਂ ਗੁਰੂ ਧਾਰਨ ਨਹੀਂ ਕੀਤਾ। ਅਕਾਲ ਪੁਰਖ ਆਪ ਹੀ ਗੁਰੂ ਸਰੂਪ ਹੋ, ਤੁਹਾਨੂੰ ਕਿਹੜੀ ਲੋੜ ਪਈ ਆ ਗੁਰੂ ਧਾਰਨ ਦੀ? ਨਾ ਜੀ, ਮਰਜ਼ਾਦਾ ਤਾਂ ਰੱਖਣੀ ਪਊ ਨਾ। ਚੰਗਾ ਲਓ। ਅਤੇ ਮਹਾਰਾਜ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਇਹ ਮੰਤਰ ਮੂਲ ਮੰਤਰ ਦੇਣਾ ਕੀਤਾ। ਲਓ ਜਪ ਜਪੋ।
ਫਿਰ ਜਦੋਂ ਗੁਰੂ ਧਾਰਨ ਕਰ ਲਈਏ ਨਾ, ਗੁਰੂ ਦਾ ਧੰਨਵਾਦ ਕਰੀਦਾ ਹੈ, ਤਾਂ ਮਹਾਰਾਜ ਨੇ ਜਪ ਤੋਂ ਬਾਅਦ ਆਦ ਇਹ ਆਪਣੇ ਵੱਲੋਂ ਮੁਖੋਂ ਉਚਾਰ ਕੇ ਇਹ ਗੱਲ ਕਹਿਣਾ ਕੀਤੀ। ਹਾਂ ਜੀ, ਪੜ੍ਹੋ।
ਆਦਿ ਸੱਚ।
ਹੇ ਵਾਹਿਗੁਰੂ ਅਕਾਲ ਪੁਰਖ, ਆਦਿ ਦੁਨੀਆ ਦੇ ਪੈਦਾ ਹੋਣ ਤੋਂ ਵੀ ਸੱਚੇ ਸੀ, ਜਦੋਂ ਦੁਨੀਆ ਪੈਦਾ ਨਹੀਂ ਹੋਈ।
ਜੁਗਾਦਿ ਸੱਚ।
ਜੁਗਾ ਜੁਗਾਂ ਜੀਵਾਂ ਜੁਗਾ ਜੁਗਾਂ ਸੱਚੇ ਹੋ, ਦੁਨੀਆ ਨੂੰ ਰਚ ਕੇ ਜੁਗ ਬਣਾ ਤੇ ਚਾਰੇ ਯੁੱਗਾਂ ਦੇ ਵਿੱਚ ਆਪ ਸੱਚੇ ਰੂਪ ਕਰਕੇ ਹੋ।
ਹੈ ਭੀ ਸੱਚ।
ਹੈ ਹੁਣ ਵੀ ਸੱਚੇ ਹੋ, ਵੀ ਪਿੱਛੇ ਵੀ ਸੱਚੇ ਸੀ। ਹੋਸੀ।
ਨਾਨਕ ਹੋਸੀ ਭੀ ਸੱਚ।
ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਹੋਸੀ, ਅੱਗੇ ਨੂੰ ਭਵਿੱਖਤ ਕਾਲ ਨੂੰ ਤੁਸੀਂ ਸੱਚੇ ਰੂਪ ਹੋਣਾ ਕਰੋਗੇ। ਇਹ ਇਸ ਤਰ੍ਹਾਂ ਇਹ ਨਾ ਮੂਲ ਮੰਤਰ ਜਪੋ ਭਾਈ, ਸਾਰੇ ਜਪੋ। ਇਹ ਮਹਾਰਾਜ ਜੀ ਜਦੋਂ ਸੱਚਖੰਡ ਚੁੱਭਾ ਲਾ ਕੇ ਬਾਗੇ ਮਹਾਰਾਜ, ਭਾਈ ਸਧਾਰਨ ਫੱਕਰ ਆਦਮੀ ਸੀ, ਉਹ ਖੜਾ ਕੱਪੜੇ ਲਈ ਮਹਾਰਾਜ ਨਾ ਪੈ ਪਟਾਲਾ ਹੋ ਗਿਆ, ਘਰ ਨੂੰ ਮੁੜਿਆ। ਉਹ ਕੀ ਗੱਲ ਹੈ ਬੀਬੀ? ਬੀਬੀ ਨਾ ਕਹਿੰਦੀ ਮੇਰਾ ਭਰਾਤਾ ਕਿੱਥੇ ਆ? ਉਹ ਤਾਂ ਡੁੱਬ ਗਏ, ਉਹ ਡੁੱਬ ਗਏ। ਉਹ ਬੀਬੀ ਉਸ ਨੇ ਗੱਲ ਕਹੀ ਡੁੱਬ ਗਏ, ਉਹ ਡੁੱਬੇ ਤਾਰਨ ਵਾਲੇ ਐ। ਮੈਂ ਹੋ ਕਿੱਧਰ ਗਏ ਫਿਰ? ਉਹ ਉੱਧਰ ਜਾਣਾ ਸੀ ਜਿੱਥੇ ਜਾਣਾ ਜ਼ਰੂਰੀ ਸੀ, ਰੌਲਾ ਪੈ ਗਿਆ ਸਾਰੇ, ਕੋਈ ਕੁਝ ਕੋਈ ਕੁਝ। ਤੇ ਬੀਬੀ ਨੇ ਕਿਹਾ ਤੂੰ 2 ਵਜੇ ਜਾ ਕੇ ਨਾ ਬੇਰ ਸਾਹਿਬ ਜਿੱਥੇ ਚੁੱਭਾ ਮਾਰਿਆ ਉੱਥੋਂ ਚੜ੍ਹਦੇ ਵੱਲ ਇੱਕੋ ਤੱਕ ਕੱਪੜੇ ਲੈ ਕੇ ਤੂੰ ਰੋਜ਼ ਹੀ ਜਾਣਾ। ਮੈਂ ਬੀਬੀ ਕੀ ਹੋਊ ਫਿਰ, ਕੀ ਹੋਣਾ, ਤੂੰ ਸਾਰਾ ਲੱਗ ਜੂ ਪਤਾ, ਤੂੰ ਬਚਨ ਮੰਨ। ਚੰਗਾ ਬੀਬਾ ਜੀ। ਭਾਈ ਸਧਾਰਨ ਫੱਕਰ ਸੀ, ਲੈ ਕੇ ਨਾ ਬਸਤਰ ਜਿਸੇ ਬੇਰ ਸਾਹਿਬ ਇੱਥੋਂ ਚੜ੍ਹਦੇ ਵੱਲ ਕੰਢੇ ਕੰਢੇ ਬੇਈ ਨਦੀ 'ਤੇ ਜਿੱਥੇ ਹੁਣ ਜਗ੍ਹਾ ਪੁਲ ਬਣਿਆ ਕੋਹ ਤੱਕ ਜਾਂਦਾ। ਇੱਕ ਦਿਨ, 2 ਦਿਨ, ਤੀਜੇ ਦਿਨ ਅੰਮ੍ਰਿਤ ਵੇਲੇ ਮਹਾਰਾਜ ਪ੍ਰਗਟ ਹੋ ਗਏ ਉੱਥੇ। ਉਹ ਹੈ ਸੰਤ ਕਾ ਸ਼ਮਸ਼ਾਨ ਘਾਟ, ਸ਼ਮਸ਼ਾਨ 'ਤੇ ਮੁਰਦੇ ਫੂਕਿਆ ਕਰਦੇ ਸਨ। ਉਹ ਸਧਾਰਨਾ ਕੀ ਤੈਨੂੰ ਅੰਤਰਜਾਮਤਾ ਹੋਏ? ਸਾਨੂੰ ਜਾਣਦਾ ਸੀ ਮਹਾਰਾਜ, ਮੈਨੂੰ ਕੋਈ ਅੰਤਰਜਾਮਤਾ ਨਹੀਂ ਹੈ, ਅੰਤਰਜਾਮਤਾ ਤੁਹਾਡੀ ਭੈਣ ਨੂੰ ਹੈ। ਬੀਬੀ ਉਹਨੇ ਦੱਸਿਆ ਮੈਨੂੰ, ਉਹਨੇ ਕਿਹਾ ਸੀ ਪ੍ਰਗਟ ਹੋਣਗੇ। ਚੰਗਾ ਜਾ ਵਗ ਜਾ, ਬੀਬੀ ਨੂੰ ਕਹਿ ਜਾ ਕੜਾਹ ਪ੍ਰਸ਼ਾਦ ਦੇ ਲਿਆਵੇ ਕਰਕੇ ਅਤੇ ਮੰਜੀ ਸਾਹਿਬ ਰੁਮਾਲੇ ਕਲਮ ਪਿਲਸਣ ਲੈ ਕੇ ਆਉਣਾ ਕਰਨ, ਅਤੇ ਤੂੰ ਗੱਲ ਨਾ ਕਰੀ ਦੱਸੀ ਸਾਡੀ ਬਾਬਤ ਕਿਸੇ ਨੂੰ, ਬੀਬੀ ਨੂੰ ਦੱਸਦੀ, ਕਿਸੇ ਗੱਲ ਨਹੀਂ ਕਰਨੀ। ਚੰਗਾ ਚੰਗਾ ਜੀ ਮਹਾਰਾਜ। ਉਹਨੂੰ ਖੁਸ਼ੀ ਬੜੀ ਹੈ ਸੁਧਾਰ ਨੂੰ। ਲੋਕ ਕਹਿੰਦੇ ਕੀ ਗੱਲ ਆ ਓਏ, ਬੜਾ ਖੁਸ਼ ਹੈ। ਉਹ ਓਏ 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 ਉਹ ਗਾਂਹ ਗੱਲ ਨਾ ਕਰਿਓ, ਗੁਰੂ ਨਾਨਕ ਜੀ ਪ੍ਰਗਟ ਹੋ ਗਏ ਹੈ, ਗਾਂਹ ਗੱਲ ਨਾ ਕਰਿਓ। ਹੁਣ ਕਿੱਥੇ ਗੱਲ ਹੁੰਦੀ ਹੈ, ਜਿੱਥੇ ਹੁੰਦਾ ਰਸਤੇ 'ਚ ਕਹੀ ਜਾਂਦੇ ਆ ਕੋਈ ਇਹ ਸਧਾਰਨਾ ਅੱਜ ਬੜਾ ਖੁਸ਼ ਹੈ, ਉਹ ਗਾਂਹ ਗੱਲ ਨਾ ਕਰਿਓ, ਗੁਰੂ ਪ੍ਰਗਟ ਹੋ ਗਿਆ। ਬਸ ਫਿਰ ਕੀ ਸੀ, ਕਿਆ ਹਿੰਦੂ ਕਿਆ ਮੁਸਲਮਾਨ ਕਿਆ ਸਿੱਖ। ਜੈ ਰਾਮ ਤੋਂ ਬੜੀ ਖੁਸ਼ ਆਨੰਦ ਹੈ। ਬੀਬੀ ਨੂੰ ਸਾਧ ਦੱਸੀ ਗੱਲ, ਬੀਬੀ ਨੇ ਕੜਾਹ ਪ੍ਰਸ਼ਾਦ ਦੇ ਕਰਕੇ ਮੰਜੀ ਸਾਹਿਬ ਕੁਝ ਰੁਮਾਲੇ ਕੁਝ ਕਾਗਜ਼ ਪਰਸੋਂ ਲੈ ਕੇ ਆਉਣਾ ਕੀਤੇ ਆਪਣੇ ਹੱਥੀਂ। ਜਿਹੜੇ ਗੁਰੂ ਗ੍ਰੰਥ ਸਾਹਿਬ ਸ਼ਬਦ ਹੈ ਨਾ, ਦੇਖਿਓ ਤੁਸੀਂ, ਉਹ ਮੂਲ ਮੰਤਰ ਲਿਖਿਆ ਹੁੰਦਾ ਉੱਪਰ, ਉਹ ਗੁਰੂ ਨਾਨਕ ਦੇਵ ਮਹਾਰਾਜ ਦੇ ਹਸਤ ਕਮਲਾਂ ਦੀ ਲਿਖਤ ਹੈ। ਸਾਰੇ ਗੁਰੂ ਗ੍ਰੰਥ ਸਾਹਿਬਾਂ ਵਿੱਚ ਮਹਾਰਾਜ ਨੇ ਮੂਲ ਮੰਤਰ ਲਿਖਿਆ, ਸਭ ਤੋਂ ਜਾਪ ਕਰਾਉਣਾ ਕੀਤਾ, ਸਾਰੇ ਜਪੋ, ਬੜਾ ਇਕੱਠ ਹੋ ਗਿਆ। ਅਤੇ ਮਹਾਰਾਜ ਨੇ ਭਾਈ ਸੁਧਾਰਨਾ ਦੇਗ ਵਰਤਾ, ਮਹਾਰਾਜ ਓਏ ਦੇਗ ਤਾਂ ਥੋੜ੍ਹੀ ਜਿਹੀ ਹੈ, ਲੋਕ ਤਾਂ ਬਹੁਤ ਇਕੱਠ ਹੋਇਆ, ਉਹ ਤੂੰ ਵਰਤਾ ਤਾਂ ਤੇ ਮੁੱਕਣਾ ਨਹੀਂ। ਖੁੱਲ੍ਹੇ ਗੱਫੇ ਵਰਤਾਏ, ਹੋਰ ਸਿੱਖ ਲਾਗੇ, ਮੁੱਕਿਆ ਨਹੀਂ ਇੰਨਾ ਖੁੱਲ੍ਹਾ ਪ੍ਰਸ਼ਾਦ। ਸੋ ਬੇਈ ਨਦੀ ਅਤੇ ਤੀਜੇ ਮਰ ਪ੍ਰਗਟ ਹੋਇਆ। ਅੱਜ ਕੱਲ੍ਹ ਦੇ ਜੇ ਸਾਡੇ ਲੋਕ ਆ, ਕਹਿੰਦੇ ਨਹੀਂ ਜੀ ਇਹ ਮੂਲ ਮੰਤਰ ਤਾਂ ਗੁਰਪ੍ਰਸਾਦ ਤੱਕ ਹੀ ਹੈ, ਇਹ ਤਾਂ ਵੱਖਰੀ ਬਾਣੀ ਹੈ। ਪਰ ਇਹਨੂੰ ਪਤਾ ਉਹਨਾਂ ਨੂੰ ਕਿਆ ਦੱਸੋ, ਮਹਾਰਾਜ ਜੀ ਨੇ ਏਕਾ ਲਾਇਆ। ਜਿੰਨਾ ਗੁਰਬਾਣੀ ਵਿੱਚ ਸ਼ਬਦ ਆਉਂਦੇ ਆ, ਏਕ ਆ ਗਿਆ ਅਤੇ ਇੱਕੋ ਚਾਹੇ ਪੌੜੀ, ਚਾਹੇ ਤੁਕਾਂ ਚਾਰ ਨੇ, ਚਾਹੇ ਦੋ ਹੈ, ਚਾਹੇ ਤਿੰਨ ਹੈ, ਚਾਹੇ ਵੱਧ ਹੈ। ਉਹ ਜਿਵੇਂ ਅਸ਼ਟਪਦੀ ਜਾਂ 12 10 ਤੁਕਾਂ ਨੇ ਜਾਂ 8 ਤੁਕਾਂ ਨੇ, ਉਹ ਸਾਰੀ ਇੱਕੋ ਪੌੜੀ ਹੈ। ਫਿਰ ਦੂਆ ਆ ਗਿਆ, ਤੀਆ ਆ ਗਿਆ, ਉਹ ਨੰਬਰ ਦੇ ਨਾਲ ਫਿਰ ਇਸ ਤਰ੍ਹਾਂ ਇਹ ਹੁਣ ਹੈ ਵੀ ਨਾਨਕ ਹੋਸੀ ਭੀ ਸੱਚ ਕਹਿ ਕੇ ਏਕਾ ਲਾਤਾ, ਇਹ ਬਾਣੀ ਇੱਕੋ ਹੀ ਹੈ, ਐ ਨਹੀਂ ਸਮਝਦੇ। ਫਿਰ ਜਪੁਜੀ ਸਾਹਿਬ ਆਰੰਭ ਹੁੰਦਾ, ਸੋਚੈ ਸੋਚ ਨਾ, ਉੱਥੇ ਏਕਾ ਹੈ, ਉਹ ਉੱਥੋਂ ਏਕਾ ਵੀ ਇੱਕ ਪੌੜੀ ਜਪੁਜੀ ਸਾਹਿਬ ਆਰੰਭ ਹੋ ਗਈ ਹੈ। ਫਿਰ ਦੂਆ ਹੁਕਮ ਅੰਦਰੋਂ ਇਸ ਤਰ੍ਹਾਂ ਇਹ ਓਮ ਵਿਚਾਰ ਹੈ ਸਾਰੀ। ਪਰ ਅੱਜ ਕੱਲ੍ਹ ਦੀ ਜਿਹੜੀ ਵਿੱਦਿਆ, ਪੱਛਮੀ ਵਿੱਦਿਆ ਦੇ ਅਸਰ ਕਰਕੇ ਸਾਡੇ ਵਿਦਵਾਨ ਮੰਨਦੇ ਨਹੀਂ ਗੱਲ ਨੂੰ, ਨਾ ਮੰਨਣ ਉਹਨਾਂ ਦੀ ਮਰਜ਼ੀ ਹੈ, ਦੇਣਦਾਰ ਹੈ। ਆਓ ਮੂਲ ਮੰਤਰ ਦੇ ਜਾਪ ਹੋ ਚੁੱਕਾ ਹੈ, ਇੱਥੇ ਸਮਾਪਤੀ ਕਰਦੇ ਵਿਚਾਰ ਨੂੰ ਧਾਰੀਏ। ਹੁਣ ਆਪਾਂ ਗੁਰੂ ਪਿਆਰੇ ਭਾਈ ਮਨਰੂਪ ਸਿੰਘ ਹੋਰਾਂ ਨੇ ਭਾਵਨਾ ਦੇ ਨਾਲ ਕਰੇ ਪਾਠ ਕਰੇਗਾ ਹੈ ਕਰ ਅਤੇ ਉਹ
ਹਾਂ, ਕਰ ਦਿੰਦਾ। ਕਰ ਦਿੰਦਾ।
ਕਰਦਾ।
ਬਾਣੀ ਦਸ ਬਾਣੀ ਦੇ ਆਰੰਭ ਕੀਤੇ ਆ ਪਾਠ ਸਹਿਜ ਉਹ ਸਰਵਣ ਕਰੋ।
ਇੱਕ ਪੋਥੀ ਤੋਂ ਹੀ ਕਰਨਾ ਹੈ।
ਠੀਕ ਹੈ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਾਪ ਸ੍ਰੀ ਮੁਖਵਾਕ ਪਾਤਸ਼ਾਹੀ ਦਸਵੀਂ। ਛਪੈ ਛੰਦ ਤੁਐ ਪ੍ਰਸਾਦ। ਚੱਕਰ ਚਹਿਨ ਅਰ ਵਰਨ ਜਾਤ ਅਰ ਪਾਤ ਨਹਿਨ ਜੇਹ, ਰੂਪ ਰੰਗ ਅਰ ਰੇਖ ਭੇਖ ਕਉ ਕਹਿ ਨ ਸਕਤ ਕੇਹ। ਅਚਲ ਮੂਰਤਨ ਭਉ ਪ੍ਰਕਾਸ਼ ਅਮਿਤੋਜ ਕਹਿਜੈ, ਕੋਟ ਇੰਦਰ ਇੰਦਰਾਣ ਸਾਹੇ ਸਾਣ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬੰਤਰਣ ਕਹਿਤ, ਤੁਐ ਸਰਬ ਨਾਮ ਕਥੈ ਕਵਨ ਕਰਮ ਨਾਮ ਵਰਣਤ ਸੁਮਤ। ਭੁਜੰਗ ਪ੍ਰਿਯਤ ਛੰਦ। ਨਮਸਤਵੰ ਅਕਾਲੇ ਨਮਸਤਵੰ ਕਿਰਪਾਲੇ ਨਮਸਤੰ ਨਮਸਤੰ ਅਰੂਪੇ ਨਮਸਤੰ ਅਨੂਪੇ ਨਮਸਤੰ ਅਭੇਖੇ ਨਮਸਤੰ ਅਲੇਖੇ ਨਮਸਤੰ ਅਕਾਏ ਨਮਸਤੰ ਅਜਾਏ ਨਮਸਤੰ ਅਗੰਜੇ ਨਮਸਤੰ ਅਭੰਜੇ ਨਮਸਤੰ ਅਨਾਮੇ ਨਮਸਤੰ ਅਠਾਮੇ ਨਮਸਤੰ ਅਕਰਮੰ ਨਮਸਤੰ ਅਧਰਮੰ ਨਮਸਤੰ ਅਨਾਮੰ ਨਮਸਤੰ ਅਧਾਮੰ। ਪੰਜ ਪੌੜੀਆਂ।
ਪੰਜ ਪੌੜੀਆਂ।
ਹਾਂਜੀ।
ਬਸ ਠੀਕ ਹੈ।
ਨਮਸਤੰ ਕਰਮੰ ਨਮਸਤੰ ਧਰਮੰ ਨਮਸਤੰ ਨਾਮੰ ਨਮਸਤੰ ਧਾਮੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਗੁਰੂ ਅਕਾਲ।
ਦੇਗ ਤੇਗ ਫਤਿਹ, ਪੰਥ ਖਾਲਸੇ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਜੇ ਬਤਾ ਕੋਈ ਕੰਮ ਤਾਂ।